ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ।
ਠੀਕ ਹੈ ਜੀ। ਪੰਜਾਬ ਚ ਹੋਊਗਾ।
ਹਾਂਜੀ, ਹਾਂਜੀ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਸ੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ, ਤਿੰਨਾਂ ਦੇ ਜੋ ਨਗਰ ਹੈ ਦੇਸੂ ਮਲਕਾਣਾ, ਜੋ ਹਰਿਆਣੇ ਵਿੱਚ ਹੈ, ਉੱਥੇ ਅੱਜ ਪਹੁੰਚੇ ਹਾਂ। ਤੇ ਮਹਾਂਪੁਰਖਾਂ ਦੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ, ਜਿੱਥੇ ਮਹਾਂਪੁਰਖ ਆ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਰਹੇ, ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਤੇ ਇਸ ਗੁਰਦੁਆਰਾ ਪਿੱਪਲਸਰ ਸਾਹਿਬ ਦੀ ਜਿਹੜੀ ਨੀਂਹ ਹੈ, ਉਹ ਵੀ ਮਹਾਂਪੁਰਖਾਂ ਨੇ ਰੱਖੀ ਹੈ। ਤੇ ਆਹ ਉਹ ਜਗ੍ਹਾ ਹੈ ਜਿਹੜੀ ਨੀਂਹ ਮਹਾਂਪੁਰਖ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੇ ਆਪਣੇ ਹੱਥੀਂ ਰੱਖੀ। ਨਗਰ ਵਾਲਿਆਂ ਨੇ, ਉਦੋਂ ਗੁਰਦੁਆਰਾ ਸਾਹਿਬ ਅਜੇ ਕੱਚਾ ਸੀਗਾ। ਉਸ ਤੋਂ ਬਾਅਦ ਵਿੱਚ ਇਮਾਰਤ ਵੇਖੋ, ਆਲੀਸ਼ਾਨ, ਬਹੁਤ ਤਗੜੀ ਵਧੀਆ ਇਮਾਰਤ ਜਿਹੜੀ ਉਹ ਬਣਾਈ ਹੋਈ ਹੈ। ਤੇ ਪਰ ਆਹ ਜਿਹੜਾ ਨੀਂਹ ਪੱਥਰ ਜਿੱਥੇ ਰੱਖਿਆ ਸੀ, ਉਹ ਨਗਰ ਨਿਵਾਸੀਆਂ ਨੇ ਪ੍ਰੇਮ ਸਤਿਕਾਰ ਦੇ ਨਾਲ ਉਸੇ ਤਰ੍ਹਾਂ ਹੀ ਕਾਇਮ ਰੱਖਿਆ ਏ। ਜਿੱਥੇ ਨੀਂਹ ਪੱਥਰ ਰੱਖਿਆ ਸੀ, ਉਹਨੂੰ ਨਹੀਂ ਛੇੜਿਆ, ਉਹਨੂੰ ਉਸੇ ਤਰ੍ਹਾਂ ਹੀ ਰਹਿਣ ਦਿੱਤਾ। ਬਾਬਾ ਗੁਰਬਖਸ਼ ਸਿੰਘ ਮਹਾਰਾਜ ਜੀ ਦੇ ਜਿਹੜਾ ਨੀਂਹ ਪੱਥਰ ਰੱਖਿਆ ਹੋਇਆ ਸੀਗਾ ਤੇ ਬੜਾ ਆਲੀਸ਼ਾਨ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਇਹ ਬਣਿਆ ਹੋਇਆ ਏ ਤੇ ਬੜੀ ਚੜ੍ਹਦੀ ਕਲਾ। ਨਗਰ ਵਿੱਚ ਦੋ ਗੁਰਦੁਆਰੇ ਸਾਹਿਬ ਨੇ ਤੇ ਦੋਵਾਂ ਗੁਰਦੁਆਰੇ ਸਾਹਿਬ ਦੀਆਂ ਇਮਾਰਤਾਂ ਬਹੁਤ ਵਧੀਆ ਨੇ ਤੇ ਬੜੇ ਵਧੀਆ ਪ੍ਰਬੰਧਕ ਵੀ ਨੇ ਤੇ ਬਹੁਤ ਸੋਹਣਾ ਇੱਥੇ ਜਿਹੜਾ ਸਾਰਾ ਪ੍ਰਬੰਧ ਉਹ ਚੱਲਦਾ ਹੈ। ਤੇ ਇਹ ਮਹਾਂਪੁਰਖਾਂ ਦਾ ਇਹ ਪਰਿਵਾਰ ਹੈ ਜੀ, ਮਹਾਂਪੁਰਖ ਸੰਤ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਤਾਏ ਚਾਚੇ ਜੀ ਦਾ ਪਰਿਵਾਰ ਹੈ। ਤੇ ਇਹ ਗ੍ਰੰਥੀ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਪਿੱਪਲਸਰ ਸਾਹਿਬ ਦੇ। ਸਤਿਗੁਰੂ ਕਿਰਪਾ ਕਰਨ, ਇਹਨਾਂ ਨੇ ਬੜਾ ਹੀ ਇਹ ਵਧੀਆ ਉਪਰਾਲਾ ਕੀਤਾ ਵੀ ਨੀਂਹ ਪੱਥਰ ਉਹੀ ਰੱਖਿਆ ਜਿਹੜਾ ਮਹਾਂਪੁਰਖ ਸੰਤ ਬਾਬਾ ਗੁਰਬਖਸ਼ ਸਿੰਘ ਜੀ ਰੱਖ ਕੇ ਗਏ ਹਨ। ਇਹ ਉਹਨਾਂ ਦਾ ਜਿਹੜਾ ਜਨਮ ਵਾਲਾ ਨਗਰ ਹੈ, ਉਹ ਇਹੀ ਹੈ ਜਿੱਥੇ ਜਦੋਂ ਮਹਾਂਪੁਰਖਾਂ ਦਾ ਜਨਮ ਹੋਇਆ, ਉਹ ਘਰ ਵੀ ਵੇਖ ਕੇ ਆਏ ਆ ਪੁਰਾਣਾ ਨਗਰ ਵਿੱਚ। ਸੋ ਇਹ ਪਰਿਵਾਰ ਹੁਣ ਬਾਹਰ ਡੇਰੇ ਤੇ ਨੇ, ਪਿੰਡੋਂ ਬਾਹਰ-ਬਾਹਰ ਰਹਿੰਦੇ ਨੇ। ਉਦੋਂ ਪਿੰਡ ਦੇ ਵਿੱਚ ਘਰ ਸੀਗਾ ਤੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਨੇ। ਸਤਿਗੁਰੂ ਕਿਰਪਾ ਕਰਨ, ਬੜਾ ਆਨੰਦ ਆਇਆ। ਇਸੇ ਤਰ੍ਹਾਂ ਸਤਿਗੁਰੂ ਜੀ ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਸੋ ਪਿਆਰਿਓ, ਇਹ ਗੁਰੂ ਘਰ ਆ ਬਹੁਤ ਆਲੀਸ਼ਾਨ।